ਤੋਂ ਪਹਿਲਾਂ ਮੈਂ ਤੁਹਾਡਾ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਆਉਣ ਦਾ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਨੂੰ ਕਰਨ ਵਾਸਤੇ ਆਏ ਜੀ, ਸਾਡੇ ਨਾਲ ਰਿਕਵਰ ਕਰਨ ਵਾਸਤੇ। ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ, ਉਹ ਆ ਨਿਤਿਨ ਗਡਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ। ਸਾਡੇ ਨਿਤਿਨ ਗਡਕਰੀ ਜਿਹੜੇ ਮਾਨਯੋਗ ਮੰਤਰੀ ਨੇ Road Transport and Highway, Government of India, ਉਹਨਾਂ ਨੇ ਕੱਲ੍ਹ ਭਗਵੰਤ ਮਾਨ ਜੀ ਉਹਨਾਂ ਨੂੰ ਚਿੱਠੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕਰਕੇ ਦਿੱਤੀਆਂ ਜਾ ਰਹੀਆਂ, ਜੰਮੂ ਕਟੜਾ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜਿਹੜਾ ਸੀ, ਬੜਾ ਪ੍ਰੈਸਟੀਜੀਅਸ ਪ੍ਰੋਜੈਕਟ ਸੀ, ਜਿਹੜਾ ਕਿ ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ, ਕਿਉਂਕਿ ਟੂਰਿਸਟ ਹੱਬ ਹੈ। ਦੂਸਰਾ, ਵਾਹਗੇ ਦਾ ਵਪਾਰ ਖੁੱਲ੍ਹਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ, ਜਿੱਦਾਂ G20 ਦੇ ਵਿੱਚ ਸਿਲਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ। ਸੋ ਇਹ ਸਾਡੇ ਵਾਸਤੇ ਬੜਾ ਮਾਣ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੋਡ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਕਰੀਬ 75 ਕਿਲੋਮੀਟਰ ਦਾ ਬਣ ਰਿਹਾ ਹੈ। ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਐਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ। ਇੱਕ ਬਰਾਊਨਫੀਲਡ ਪ੍ਰੋਜੈਕਟ ਨੇ ਜਿਹੜੀ ਸਰਕਾਰ ਸੜਕਾਂ ਪੁਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਅਗਾਂਹ ਅੱਗੇ ਵਧਾਉਂਦੀ ਹੈ। ਇੱਥੇ ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ, ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੇ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ। ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ, ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ। ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵੱਲ ਨਹੀਂ ਹੈਗਾ। ਅੱਜ ਪ੍ਰੋਜੈਕਟ ਜਿਹੜਾ ਹੈ, ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ 104 ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲੋਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ, ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ 293 ਕਿਲੋਮੀਟਰ ਦਾ ਪ੍ਰੋਜੈਕਟ ਹੈ, ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਪ੍ਰੋਜੈਕਟ ਜਿਹੜਾ ਕੈਂਸਲ ਕਰਨਾ ਪਏਗਾ। ਬੜੇ ਦੁੱਖ ਦੀ ਗੱਲ ਹੈ। ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਅਸੀਂ ਬਾਰਡਰ ਬੈਲਟ 'ਤੇ ਬੈਠੇ ਹਾਂ, ਬਿਲਕੁਲ ਅਖੀਰ ਦੇ ਉੱਤੇ ਹੈ ਔਰ ਬਾਰਡਰ ਦੇ ਨਾਲ ਲੱਗਦੇ ਆ ਪਾਕਿਸਤਾਨ ਦੇ, ਔਰ ਸਾਡਾ ਜਿਹੜਾ ਟੂਰਿਜ਼ਮ ਆ, ਗੁਰੂ ਨਗਰੀ ਹੈ, ਇੱਥੇ ਲੋਕੀ ਲੱਖ 1.5 ਲੱਖ ਬੰਦਾ ਰੋਜ਼ ਤਾਦਾਦ ਦੇ ਵਿੱਚ ਆਉਂਦਾ ਹੈ। ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣਨ ਦੇ ਨਾਲ। ਪਰ ਪਿੱਛੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਦੋ ਇੰਸੀਡੈਂਟ ਹੋਏ ਨੇ, ਇੱਕ ਜਲੰਧਰ ਜਿਹੜਾ ਆ, ਜਲੰਧਰ ਡਿਸਟ੍ਰਿਕਟ ਦੇ ਵਿੱਚ ਇੰਜੀਨੀਅਰ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਧਮਕਾਇਆ ਗਿਆ, ਡਰਾਇਆ ਗਿਆ, ਜਿਹਦੀਆਂ ਫੋਟੋਗ੍ਰਾਫਰ ਵੀ ਫੋਟੋਆਂ ਵੀ ਉਹਨਾਂ ਨੂੰ ਦਿੱਤੀਆਂ ਗਈਆਂ। ਔਰ ਦੂਸਰਾ ਇੰਸੀਡੈਂਟ ਲੁਧਿਆਣੇ ਡਿਸਟ੍ਰਿਕਟ ਦਾ ਹੈ, ਜਿੱਥੇ ਕੰਟਰੈਕਟਰ ਦੇ ਜਿਹੜਾ ਜਗ੍ਹਾ ਸੀ ਜਿੱਥੋਂ ਉਹ ਸਮਾਨ, ਉਹਦਾ ਆਫਿਸ ਸੀ, ਉੱਥੇ ਆ ਕੇ ਉਹਨੂੰ ਅਟੈਕ ਕੀਤਾ ਗਿਆ। ਔਰ ਇਹ ਕੌਣ ਲੋਕ ਨੇ ਜਿਹੜੇ ਜਿਹੜੇ ਪੰਜਾਬ ਦੇ ਵਿਰੁੱਧ ਕੰਮ ਕਰ ਰਹੇ ਨੇ ਤੇ ਸਰਕਾਰ ਕਿਉਂ ਮੂਕ ਦਰਸ਼ਕ ਬਣ ਕੇ ਖੜੀ ਹੈ? ਕੀ ਸਰਕਾਰ ਖੁਦ ਹੀ ਸਾਜ਼ਿਸ਼ ਹੈ ਕਿ ਪੰਜਾਬ ਨੂੰ ਅੰਧੇਰੇ ਵੱਲ ਧਕੇਲਣਾ ਹੈ, ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ? ਕਿਉਂਕਿ ਇਹਦੇ ਨਾਲ ਹਰ ਗਰੀਬ ਨੂੰ, ਹਰ ਵਰਗ ਦੇ ਲੋਕਾਂ ਨੂੰ ਫਾਇਦਾ ਹੈ, ਵਪਾਰੀ ਵਰਗ ਨੂੰ ਫਾਇਦਾ ਹੈ, ਕਿਸਾਨਾਂ ਨੂੰ ਫਾਇਦਾ ਹੈ, ਕਿਉਂਕਿ ਕਿਸਾਨ ਆਪਣੀ ਫਸਲ ਲਿਜਾ ਸਕਦੇ ਹੈ। ਇੱਥੋਂ ਲੈ ਕੇ ਚਾਹੇ ਜਾਮਨਗਰ ਨੂੰ ਲੈ ਜਾਓ ਤੇ ਚਾਹੇ ਦਿੱਲੀ ਚਲੇ ਜਾਓ। ਹੁਣ ਦਿੱਲੀ ਦਾ ਸਫ਼ਰ ਕਰੀਬ 4 4.5 ਘੰਟੇ ਦਾ ਹੈ। ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਸਰਕਾਰ ਜਿਨ੍ਹਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ? ਇਹ ਫੇਲੀਅਰ ਹੈ ਬਹੁਤ ਵੱਡਾ ਆਮ ਆਦਮੀ ਪਾਰਟੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਦਾ, ਕਿ ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਔਰ ਮੈਂ ਇੱਥੋਂ ਦੇ ਜਿਹੜੇ MLA ਸਾਹਿਬਾਨ ਨੇ, ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਚੁਣ ਕੇ ਗਏ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨ। ਕੋਈ ਨਹੀਂ ਬੋਲ ਰਿਹਾ, ਕਿੱਥੇ ਚਲੇ ਗਏ ਨੇ ਸਾਰੇ? ਅੱਜ ਜੇ ਪ੍ਰੋਜੈਕਟ ਕੈਂਸਲ ਹੋ ਜਾਂਦਾ ਹੈ, ਜਿੱਦਾਂ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ, ਤੁਸੀਂ ਜਿਹੜੀ 15 ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ, ਤੁਸੀਂ ਕਿਹਾ ਅਸੀਂ ਜ਼ਮੀਨ ਐਕਵਾਇਰ ਕਰਾਂਗੇ, ਅਜੇ ਤੱਕ ਭੋਰਾ ਜਿੰਨਾ ਵੀ ਕੰਮ ਉਹਦੇ ਤੇ ਨਹੀਂ ਹੋਇਆ, ਬਿਲਕੁਲ ਉਹਨੂੰ ਤੁਸੀਂ ਅਨਟੱਚ ਰੱਖਿਆ ਹੈ। ਔਰ ਜੇ ਇਹ ਨਹੀਂ ਕਰੋਗੇ ਤੇ ਸਾਡੇ ਦੇ ਆਉਣ ਵਾਲੇ ਜਿਹੜੇ ਬੱਚੇ ਨੇ, ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ, ਉਹ ਤੇ ਖਤਰੇ 'ਚ ਹੈ। ਅਸੀਂ ਅੱਗੇ ਬਾਰਡਰ ਤੇ ਬੈਠੇ, ਸਾਨੂੰ ਤੇ ਆਸ ਉਮੀਦ ਬੱਝੀ ਸੀ ਕਿ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ, ਪੁਰਾਣਾ ਹਾਈਵੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਵਪਾਰ ਵਧੇਗਾ ਇੱਥੇ ਔਰ ਟੂਰਿਸਟ ਵਧੇਗਾ ਔਰ ਬੜੇ ਬੜੇ ਵੱਡੀਆਂ ਕੰਪਨੀਆਂ ਜਿਹੜੀਆਂ ਸਾਡੇ ਰਿੰਗ ਰੋਡ ਦੇ ਉੱਤੇ ਜ਼ਮੀਨਾਂ ਲੈ ਰਹੀਆਂ ਨੇ ਔਰ ਉੱਥੇ ਆ ਕੇ ਵੱਡੇ ਵੱਡੇ ਪ੍ਰੋਜੈਕਟ ਲੱਗਣ ਜਾ ਰਹੇ ਨੇ, ਜਿਹਦੇ ਨਾਲ ਸਾਡੀ ਇੱਥੋਂ ਦੀ ਇਕੋਨਮੀ ਨੂੰ ਬਹੁਤ ਫਰਕ ਪਿਆ। ਅੱਜ ਜ਼ਮੀਨਾਂ ਦਾ ਪੁੱਛੋ, ਬਾਰਡਰ ਤੇ ਰੇਟ ਜਿਹੜਾ ਸੀ, ਜਿਹੜਾ ਇੱਕ ਜ਼ਿਮੀਂਦਾਰ ਦੀ ਜ਼ਮੀਨ ਦਾ ਰੇਟ 5-4 ਲੱਖ ਰੁਪਏ ਸੀ, ਅੱਜ 20-20 ਲੱਖ ਰੁਪਈਆ ਰੇਟ ਹੋ ਗਿਆ। ਜਿੱਥੇ 20 ਸੀ ਉੱਥੇ 40-50 ਲੱਖ ਰੁਪਈਆ ਹੋ ਗਿਆ। ਜਿੱਥੇ 50 ਸੀ ਉੱਥੇ 2-2 ਕਰੋੜ, 3-3 ਕਰੋੜ, 5-5 ਕਰੋੜ ਦੇ ਕਿੱਲੇ ਹੋ ਗਏ ਨੇ। ਔਰ ਉਹਦੀ ਸਾਰੀ ਇਕੋਨਮੀ 'ਚ ਸਾਰਿਆਂ ਨੂੰ ਫਾਇਦਾ ਹੁੰਦਾ, ਕਿਉਂਕਿ ਜੇ ਘਰ ਬਣਾਉਂਦਾ ਹੈ, ਕੁਛ ਕਰਦਾ ਹੈ, ਉਹਦਾ ਹਿੱਸਾ ਸਾਰਿਆਂ ਨੂੰ ਮਿਲਦਾ ਹੈ। ਜਿਹੜੇ ਛੋਟੇ ਘਰ ਹੈ ਉਹ ਵੀ ਮਹਿੰਗੇ ਹੋਏ ਨੇ। ਪਰ ਇਹ ਸਰਕਾਰ ਨੂੰ ਕੋਈ ਧਿਆਨ ਹੀ ਨਹੀਂ ਹੈਗਾ। ਕਿਉਂ ਪ੍ਰੋਜੈਕਟ ਰੋਕੇ ਜਾ ਰਹੇ ਆ? ਜੇ ਕੋਈ ਮਸਲੇ ਮਸਲੇ ਬਹਿ ਕੇ ਹੱਲ ਕਰੋ। ਪਰ ਜਿਹੜਾ ਬੰਦਾ ਅੱਗੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ, ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਡੇ ਜੇ। ਕੋਈ ਹਾਈਵੇ ਤੇ ਝੋਨਾ ਲਾਈ ਜਾਂਦਾ, ਕਦੀ ਕੁਛ ਕਰੀ ਜਾਂਦਾ, ਤੁਹਾਡਾ ਕੋਈ ਧਿਆਨ ਹੀ ਨਹੀਂ ਹੈਗਾ। ਬਾਕੀ ਵੀ ਪੰਜਾਬ ਵੱਸਦਾ ਆ, ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ ਅੱਗੇ। ਇਹ ਕਮਜ਼ੋਰੀ ਹੈ ਬਹੁਤ ਵੱਡੀ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਧਿਆਨ ਦੇਣਾ ਪਏਗਾ, ਨਹੀਂ ਤੇ ਪੰਜਾਬ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ। ਤੁਹਾਨੂੰ 92 ਜਿਤਾਏ ਸੀ, ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਨਾ ਰੱਖੋ। ਔਰ ਜਿਹੜੇ ਇੱਥੇ ਸਾਡੇ ਕੈਬਨਿਟ ਵਜ਼ੀਰ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਬਹੁਤ ਵੱਡੀਆਂ ਗੱਲਾਂ ਕੀਤੀਆਂ, ਇਲੈਕਸ਼ਨ ਲੜੀ ਆ ਲੋਕ ਸਭਾ ਦੀ, ਕਿੱਥੇ ਜੇ ਤੁਸੀਂ? ਅੱਜ ਪ੍ਰੋਜੈਕਟ ਕੈਂਸਲ ਹੋ ਰਹੇ ਨੇ। ਅੰਮ੍ਰਿਤਸਰ ਕੂੜੇ ਦਾ ਢੇਰ ਬਣ ਗਿਆ ਅੱਜ। ਅੱਜ ਹਰ ਜਗ੍ਹਾ ਦੇ ਉੱਤੇ ਕੂੜੇ ਦਾ ਢੇਰ ਲੱਗਾ ਪਿਆ ਹੈ, ਜਿਹੜੇ ਮਰਜ਼ੀ ਰੋਡ ਦੇ ਉੱਤੇ ਚਲੇ ਜਾਓ, ਸੀਵਰੇਜ ਬੰਦ ਨੇ।
ਜਿਹੜੀ ਤੁੰਗ ਢਾਬ ਡਰੇਨ ਦੀ ਸਫਾਈ ਕਰਾਈ ਸੀ, ਮੰਤਰੀ ਸਾਹਿਬ ਨੂੰ ਦੱਸ ਦਿਓ ਕਿ ਉਹ ਵੀ 2 ਦਿਨ ਹੀ ਚੱਲੀ ਹੈ ਮਸ਼ੀਨ, 2 ਕਿ 3 ਦਿਨ ਉਹ ਵੀ ਉੱਤੋਂ ਦੀ ਬੰਦ ਹੈ। ਕਿੱਥੇ ਹੈ ਪ੍ਰੋਜੈਕਟ ਤੁੰਗ ਢਾਬ ਵਾਲਾ? ਕਿਉਂ ਨਹੀਂ ਬਣਾ ਕੇ ਦਿੰਦੇ ਤੁਸੀਂ? ਸਰਕਾਰ ਦੀ ਜ਼ਿੰਮੇਵਾਰੀ ਹੈ, ਸਟੇਟ ਸਬਜੈਕਟ ਨੇ। ਡਰੱਗ ਵਧਿਆ ਪਿਆ ਹੈ ਤੇ ਜਿਹੜੀ ਉਹ ਆਸ ਉਮੀਦ ਵਾਲਾ ਪ੍ਰੋਜੈਕਟ ਸੀ, ਵੱਡਾ ਪ੍ਰੋਜੈਕਟ ਸੀ ਔਰ ਇਹਦੇ ਨਾਲ ਸਾਡੀ ਇਕੋਨਮੀ ਨੂੰ ਦੇਖੋ ਕਿੰਨਾ ਵੱਡਾ ਫਾਇਦਾ ਸੀ। ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕਰੀਬ 3263 ਕਰੋੜ ਦੇ 104 ਕਿਲੋਮੀਟਰ ਦੇ ਅੱਗੇ ਕੈਂਸਲ ਹੋ ਗਏ ਸਾਡੇ ਔਰ 293 ਕਿਲੋਮੀਟਰ ਦੀ ਕਾਸਟ ਜਿਹੜੀ 14,288 ਕਰੋੜ ਰੁਪਏ ਦੇ ਫੇਰੇ ਕੈਂਸਲ ਹੋ ਜਾਣੇ। ਅੱਜ ਜਿਹੜੇ ਡਿਵੈਲਪ ਕੰਟਰੀ ਨੇ, ਅੱਜ ਦੂਜੇ ਉਹ ਸਾਰੇ ਜਿੱਥੇ ਨੈਟਵਰਕ ਹੈ ਰੋਡਸ ਦਾ ਚੰਗਾ, ਉੱਥੇ ਉਹਨੂੰ ਹੀ ਡਿਵੈਲਪਮੈਂਟ ਮੰਨੀ ਜਾਂਦੀ। ਅੱਜ ਜਿੰਨੇ ਵੀ ਅਸੀਂ ਬਾਹਰਲੇ ਸਟੇਟ 'ਚ ਜਾਂਦੇ ਹਾਂ, ਕਦੀ ਵੀ ਇੱਦਾਂ ਨਹੀਂ ਹੋਇਆ ਕਿਤੇ ਕੰਮ ਕਰਦਿਆਂ ਤੇ ਕਿਤੇ ਹਮਲਾ ਹੋਵੇ, ਕੋਈ ਗੱਲਬਾਤ ਹੋਵੇ। ਜੇ ਕੋਈ ਆਰਬੀਟ੍ਰੇਸ਼ਨ ਬੈਠੀ ਹੈ, ਉੱਥੇ ਕੇਸ ਹੋ ਸਕਦਾ ਹੈ, ਬਹਿ ਕੇ ਗੱਲਬਾਤ ਹੋ ਸਕਦੀ ਹੈ। ਜੇ ਕਾਨੂੰਨ ਆਂਦਾ ਤਾਂ ਕਾਨੂੰਨ ਮੁਤਾਬਕ ਆਪਣੀ ਕਾਰਵਾਈ ਕਰੋ। ਕਾਨੂੰਨ ਕਿਉਂ ਨਹੀਂ, ਜਦੋਂ ਕਾਨੂੰਨ ਹੈਗਾ ਸਾਡੇ ਕੋਲ, ਤੁਸੀਂ ਕਾਨੂੰਨ ਰਾਹੀਂ ਕਿਉਂ ਨਹੀਂ ਕੰਮ ਕਰਦੇ? ਤੁਹਾਡੀਆਂ ਜ਼ਿੰਮੇਵਾਰੀਆਂ ਨੇ। ਔਰ ਮੈਂ ਨਿੰਦਿਆ ਕਰਦਾ ਇਸ ਗੱਲ ਤੇ ਕਿ ਇਸ ਸਰਕਾਰ ਦਾ ਬਿਲਕੁਲ ਧਿਆਨ ਪੰਜਾਬ ਵੱਲ ਨਹੀਂ ਹੈਗਾ। ਸਿਵਾਏ ਕਰਜ਼ਾ ਚੁੱਕਣ ਤੇ, ਸਿਵਾਏ ਇਸ਼ਤਿਹਾਰਬਾਜ਼ੀ ਕਰਨ ਤੋਂ ਇਲਾਵਾ ਕੋਈ ਕੰਮ ਨਹੀਂ। ਤੁਸੀਂ ਏਅਰਪੋਰਟ ਤੇ ਚਲੇ ਜਾਓ, ਚੱਪੇ ਚੱਪੇ ਤੇ ਇਸ਼ਤਿਹਾਰ ਲਾਇਆ। ਅੱਜ ਪੰਜਾਬ ਦਾ ਹਾਲਾਤ ਕੀ ਹੋ ਗਏ ਨੇ? ਗੈਂਗਸਟਰ ਸ਼ਰੇਆਮ ਜੇਲ੍ਹਾਂ 'ਚੋਂ ਮਤਲਬ ਇੰਟਰਵਿਊ ਦੇਣ ਰਹੇ ਨੇ, ਐਕਸਟੋਰਸ਼ਨਾਂ ਹੋ ਰਹੀਆਂ ਨੇ, ਮਰਡਰ ਹੋ ਰਹੇ ਨੇ। ਤੁਸੀਂ ਕਰ ਕੀ ਰਹੇ ਜੇ? ਔਰ ਮੈਂ ਕਹਿਣਾ ਚਾਹੁੰਦਾ ਕਿ ਤੁਰੰਤ ਸਰਕਾਰ ਧਿਆਨ ਦੇਵੇ, ਜ਼ਮੀਨਾਂ ਐਕਵਾਇਰ ਕਰੇ। ਤੁਸੀਂ ਪੈਸਾ ਕੋਈ ਨਹੀਂ ਲਾਉਣਾ, ਤੁਹਾਡੇ ਕੋਲ ਸਿਰਫ ਤੁਸੀਂ ਜ਼ਮੀਨ ਐਕਵਾਇਰ ਕਰਕੇ ਦੇਣੀ ਹੈ, ਪੈਸੇ ਸਾਰੇ ਉਹਨਾਂ ਨੇ ਦੇਣੇ ਹੈ। ਪੱਟੀ ਮਖੂ ਲਿੰਕ ਹੈ, ਉਹਦੀ ਜ਼ਮੀਨ ਐਕਵਾਇਰ ਹੋਣ ਵਾਲੀ, ਉਹਦੀ ਜ਼ਮੀਨ ਤੁਸੀਂ ਐਕਵਾਇਰ ਨਹੀਂ ਕਰਦੇ। ਹਾਰਟੀਕਲਚਰ ਯੂਨੀਵਰਸਿਟੀ ਬਣਨੀ ਅੰਮ੍ਰਿਤਸਰ, ਉਹਦੀ ਜ਼ਮੀਨ ਤੁਸੀਂ ਐਕਵਾਇਰ ਨਹੀਂ ਕਰਕੇ ਦੇ ਪਾ ਰਹੇ, ਜਿਹੜੇ ਕਿ ਸੈਂਟਰ ਨੇ ਸਾਰੇ ਪ੍ਰੋਜੈਕਟ ਲਾਉਣੇ ਨੇ। ਤੁਸੀਂ ਸਿਰਫ ਜ਼ਮੀਨ ਐਕਵਾਇਰ, ਜੇ ਹਾਰਟੀਕਲਚਰ ਦੀ 40-50 ਕਰੋੜ ਦੀ ਜ਼ਮੀਨ ਸਾਰੀ ਉਹਦੀ ਹੈ। ਜੇ ਤੁਸੀਂ ਪੱਟੀ ਮਖੂ ਲਿੰਕ ਹੈ, 100 125 ਕਰੋੜ ਦੀ ਉਹਦੀ ਜ਼ਮੀਨ ਹੋਣੀ ਹੈ। ਔਰ ਵੱਡੇ ਪ੍ਰੋਜੈਕਟ ਨੇ ਜਿਹਦੇ ਨਾਲ ਸਾਡੇ ਇਸ ਖਿੱਤੇ ਨੂੰ ਬਹੁਤ ਵੱਡਾ ਆਰਥਿਕ ਲਾਭ ਮਿਲਣਾ। ਅਸੀਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ, ਉਹ ਨੋਟਿਸ ਕਰਦੇ ਸਰਕਾਰ ਨੂੰ, ਸਰਕਾਰ ਜਵਾਬ ਦੇ ਛੱਡਦੀ ਜੀ ਕੋਈ ਨਹੀਂ, ਕਰ ਰਹੇ ਹਾਂ ਜੀ, ਕਰ ਰਹੇ। ਕਦੋਂ ਤੱਕ ਇਹ ਹੋਊਗਾ? ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਔਰ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਇਹ ਬਹੁਤ ਮੰਦਭਾਗੀ ਗੱਲ ਹੋਊ ਪੰਜਾਬ ਦੇ ਨਾਲ ਜੇ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਜੇ ਕੈਂਸਲ ਹੁੰਦੇ ਆ ਸਾਡੇ, ਚਾਹੇ ਬਰਾਊਨਫੀਲਡ ਹੋਵੇ ਚਾਹੇ ਗ੍ਰੀਨਫੀਲਡ ਐਕਸਪ੍ਰੈਸਵੇ ਹੋਵੇ। ਔਰ ਸਰਕਾਰ ਦੇ ਵੱਲ ਤੁਰੰਤ ਧਿਆਨ ਦੇਵੇ, ਬਾਕੀ ਕੰਮ ਛੱਡੇ ਔਰ ਇਹਦੇ ਤੇ ਬਹਿ ਕੇ ਇਹਦਾ ਮਸਲਾ ਹੱਲ ਕਰਕੇ ਜਿੱਥੇ ਤੁਹਾਡੇ ਤੰਤਰ ਦੀ ਕਮਜ਼ੋਰੀ ਹੈ, ਤੰਤਰ ਨੂੰ ਸਟਰੋਂਗ ਕਰੋ। ਕੌਣ ਕਿਸੇ ਤੇ ਹਮਲਾ ਕਰੇ, ਕਿਉਂ ਕਰੇ ਕਿਸੇ ਤੇ ਹਮਲਾ? ਜਦੋਂ ਕਾਨੂੰਨ ਹੈ, ਕਿਸੇ ਨੂੰ ਪ੍ਰੋਬਲਮ ਹੈ, ਕਾਨੂੰਨ ਤੇ ਸ਼ਿਕਾਇਤ ਕਰੇ। ਇਹ ਤੇ ਗੁੰਡਾਗਰਦੀ ਹੋ ਗਈ ਨਾ ਸ਼ਰੇਆਮ। ਇਹ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਇੱਕ ਮਾਣ ਵਾਲੇ ਪ੍ਰੋਜੈਕਟ ਸੀ, ਸਰਕਾਰ ਤੁਰੰਤ ਦਵੇ, ਕਿਉਂਕਿ ਦੇਖੋ ਉਹਨਾਂ ਨੇ ਤਾਂ ਬਹਾਨਾ ਲੱਭ ਗਿਆ, ਉਹਨਾਂ ਤੇ ਕਹਿਣਾ ਜੀ ਇਹ ਕੈਂਸਲ ਕਰ ਦਿਓ। ਬਹਾਨਾ ਵੀ ਕੀ ਹੈ ਵੀ ਸੱਚਾਈ। ਹੁਣ 2-2 3-3 ਸਾਲ ਹੋ ਗਏ ਕੰਟਰੈਕਟਰ ਆ ਕੇ ਬੈਠੇ ਨੇ, ਕੰਮ ਹੁੰਦਾ ਨਹੀਂਗਾ ਜੀ।
ਨਹੀਂ ਮਾਨ, ਦੋ ਪ੍ਰੋਜੈਕਟ ਆਲਰੇਡੀ ਬੰਦ ਕਰ ਚੁੱਕੇ ਨੇ।
104 ਕਿਲੋਮੀਟਰ ਦੇ ਬੰਦ ਨਹੀਂ, ਉਹਨਾਂ ਨੇ ਟਰਮੀਨੇਟ ਕਰਤੇ। ਹੁਣ ਦੁਬਾਰਾ ਜੇ ਉਹਦੇ ਕੰਟਰੈਕਟ ਕਰਨਗੇ, ਕਦੋਂ ਹੋਣਗੇ, ਕਿੰਨਾ ਸਮਾਂ ਲੱਗੂ, ਉਹ ਤਾਂ ਬੜਾ ਹੀ ਲੰਬੀ ਗੱਲ ਹੈ। ਉਹਨਾਂ 293 ਕਿਲੋਮੀਟਰ ਤੇ 14,668 ਕਰੋੜ ਦੇ ਉਹਨਾਂ ਕਿਹਾ ਫਿਰ ਮੈਂ ਕੈਂਸਲ ਕਰ ਦੇਣੇ ਆ। ਜੇ ਤੁਸੀਂ ਇਹਨਾਂ ਤੇ ਕਾਰਵਾਈ ਨਹੀਂ ਕਰੋਗੇ, ਤੁਹਾਨੂੰ ਤਾਂ ਉਸੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਜਦੋਂ ਰਿਪੋਰਟ ਹੋ ਗਈ ਹੈ। ਸਾਰੇ ਪਰਿਵਾਰ ਜਿਹੜਾ ਕੋਈ ਬੰਦਾ ਆਇਆ ਉਹ ਤੇ ਉਹਨੂੰ ਫੜ ਕੇ ਅੰਦਰ ਦਿਓ। ਕਿੱਦਾਂ ਹਮਲਾ ਹੋ ਜਾਏ ਕਿਸੇ ਅਫਸਰ ਦੇ ਉੱਤੇ? ਇਹ ਸਾਰੇ ਬੱਚਿਆਂ, ਸਾਡੇ ਆਉਣ ਵਾਲੇ ਬੱਚਿਆਂ ਦੇ ਪ੍ਰੋਜੈਕਟ ਨੇ, ਕਿਸੇ ਦਾ ਪਰਸਨਲ ਕੰਮ ਨਹੀਂ ਗਏ। ਜਿੱਥੇ ਕਿਸੇ ਦੀ ਕੋਈ 19 ਇੱਕੀ ਆ, ਉਹ ਬਹਾ ਕੇ ਸਾਡਾ ਸਿਸਟਮ ਹੈ, ਸਰਕਾਰ ਆ, ਸਰਕਾਰ ਦਾ ਕਾਨੂੰਨ ਹੈ, DC ਨੇ, SDM ਨੇ, ADC ਨੇ ਬਹਿ ਕੇ ਗੱਲ ਕਰੋ।
ਟੋਟਲ ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਕੈਂਸਲ ਹੋ ਚੁੱਕੇ ਆ ਤੱਕ?
103 104 ਕਿਲੋਮੀਟਰ ਕੈਂਸਲ ਹੋ ਗਿਆ, 3263 ਕਰੋੜ ਦੇ ਕੰਟਰੈਕਟ ਕੈਂਸਲ ਹੋ ਗਏ।
3263 ਕਰੋੜ ਦਾ ਕੈਂਸਲ ਹੋ ਗਿਆ।
ਹਾਂਜੀ, ਦੂਜਾ ਨਾ ਕਿ 14,288 ਕਰੋੜ ਦਾ ਅਸੀਂ ਕੈਂਸਲ ਕਰਾਂਗੇ ਜੇ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ, ਲਾਅ ਐਂਡ ਆਰਡਰ ਵੱਲ ਧਿਆਨ ਨਾ ਦਿੱਤਾ, ਜਿਹੜੇ ਕੰਟਰੈਕਟਰ ਹੈ ਉਹਨਾਂ ਨੂੰ ਸੁਰੱਖਿਆ ਸਿਕਿਉਰਿਟੀ ਨਾ ਦਿੱਤੀ, ਜੇ ਜਿਹੜੇ ਉੱਥੇ ਜ਼ਮੀਨਾਂ ਨੇ, ਜ਼ਮੀਨਾਂ ਤੁਸੀਂ ਐਕਵਾਇਰ ਨਾ ਕੀਤੀਆਂ, ਪੈਸੇ ਪਏ ਨੇ ਖਾਤਿਆਂ ਦੇ ਵਿੱਚ। ਬਿਲਕੁਲ ਦੁੱਖ ਦੀ ਗੱਲ ਹੈ, ਪੈਸੇ ਨਹੀਂ ਵੰਡੇ ਜਾ ਰਹੇ ਸਰਕਾਰ ਤੋਂ।
ਪਰ NHAI ਤੇ ਹਾਈ ਕੋਰਟ ਵੀ ਗਈ ਹੈ ਇਹਨਾਂ ਮਸਲੇ ਨੂੰ ਲੈ ਕੇ।
ਦੇਖੋ, ਸਟੇਟ ਦਾ ਕੰਮ ਹੈ ਜਿਹੜਾ ਦੇਸ਼ ਦਾ ਕੰਮ ਹੈ ਕਿ ਸਾਰੇ ਵਿਕਾਸ ਕਰਨੇ। ਅੱਜ ਤੁਸੀਂ ਦਿੱਲੀਓਂ ਅੱਗੇ ਜਾਓ, ਚਾਰ ਚਫੇਰੇ ਐਕਸਪ੍ਰੈਸ ਵੇ ਜਾਣ ਡੇ ਨੇ, ਸਾਡੇ ਇੱਥੇ ਆ ਗਏ, ਮਤਲਬ ਗ੍ਰਹਿਣ ਲੱਗ ਗਿਆ ਇਸ ਗੱਲ ਨੂੰ। ਇਹ ਸਰਕਾਰ ਦੀ ਕਮਜ਼ੋਰੀ ਹੈ, ਮੁੱਖ ਮੰਤਰੀ ਸਾਹਿਬ ਦੀ ਕਮਜ਼ੋਰੀ ਹੈ ਕਿ ਉਹ ਨਹੀਂ ਇਸ ਚੀਜ਼ ਵੱਲ ਧਿਆਨ ਦੇਣ ਡੇ।
ਪਰ ਇਹਦਾ ਹੱਲ ਕੀ ਹੈ? ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਦੁਬਾਰਾ ਵੀ ਆਵਾਜ਼ ਚੁੱਕ ਰਹੇ ਹੋ ਤੁਸੀਂ।
ਦੇਖੋ, ਆਵਾਜ਼ ਤੇ ਇਹ ਸਰਕਾਰ ਸਾਡੀ ਆਵਾਜ਼ ਸੁਣੇ, ਅਸੀਂ ਲੋਕਾਂ ਦੁਆਰਾ ਚੁਣੇ, ਸਾਡੀ ਆਵਾਜ਼ ਹੈ।
ਅਸੀਂ ਤੁਹਾਡੀ ਕਵਰੇਜ ਤੇ ਪਰ ਤੁਹਾਡੀ ਆਵਾਜ਼ ਸੁਣਦੀ ਨਹੀਂ ਸਰਕਾਰ, ਕੀ ਕਿੱਦਾਂ?
ਸਰਕਾਰ ਜੇ ਸਰਕਾਰ ਸੁਣਦੀ ਹੋਵੇ ਤਾਂ ਗਡਕਰੀ ਸਾਹਿਬ ਨੂੰ ਲੈਟਰ ਲਿਖਣ ਦੀ ਲੋੜ ਪਵੇ? ਟਰਾਂਸਪੋਰਟ ਮਿਨਿਸਟਰ, ਅਸੀਂ ਜਦੋਂ ਤਾਂ ਕੰਮ ਜਾਂਦੇ ਹਾਂ, ਉਹ ਸਾਨੂੰ ਕਹਿੰਦੇ ਪਹਿਲੇ ਪਹਿਲੇ ਆੜੇ ਜਿਹੜੇ ਪੈਸੇ ਪਏ ਉਹ ਵੰਡ ਕੇ ਆਓ ਸਰਕਾਰ ਨੂੰ। ਮਤਲਬ ਇਹਨਾਂ ਦੇ ਖੁਦ ਮੰਤਰੀਆਂ ਨੂੰ ਉਹਨਾਂ ਕਿਹਾ ਕਿ ਜਾ ਕੇ ਆਪਣੇ ਵੱਲੋਂ ਜਿਹੜੇ ਮੁੱਖ ਮੰਤਰੀ ਨੂੰ ਕਹੋ ਕਿ ਸਾਨੂੰ ਪ੍ਰੋਜੈਕਟ ਦੇਵੇ ਐਕਵਾਇਰ ਕਰਕੇ।
ਪੰਜਾਬ 'ਚ ਸਰਕਾਰ ਮੰਨਦੇ ਹੋ ਹੈਗੀ ਹੈ?
ਜੇ ਸਰਕਾਰ ਹੋਵੇ ਤੇ ਆ ਇੱਦਾਂ ਹਮਲੇ ਹੋਣ, ਪ੍ਰੋਜੈਕਟ ਕੈਂਸਲ ਹੋਣ ਸਾਡੇ।
ਇਹ ਕਹਿ ਤੇ ਦਿੱਤੇ ਨੇ,
ਅੱਜ ਕਾਨੂੰਨ ਨਾਂ ਦੀ ਕੋਈ ਜਿਹੜਾ ਜਦੋਂ DGP ਕਹਿ ਰਿਹਾ ਕਿ ਜੇਲ੍ਹ 'ਚੋਂ ਇੰਟਰਵਿਊ ਨਹੀਂ ਹੋਈ ਪੰਜਾਬ 'ਚੋਂ, ਅੱਜ ਸਿੱਟ ਨੇ ਰਿਪੋਰਟ ਕਰਤੀ ਕਿ CI staff 'ਚੋਂ ਇੰਟਰਵਿਊ ਹੋ ਰਹੀ ਹੈ ਲਾਰੈਂਸ ਬਿਸ਼ਨੋਈ ਦੀ।
MP ਸਾਹਿਬ, ਪਰ ਸਵਾਲ ਹੈ ਕਿ ਪਹਿਲਾਂ ਵੀ ਕਈ ਵਾਰ ਸਟੇਟ 'ਚ ਹੋਰ ਤੇ ਸੈਂਟਰ 'ਚ ਹੋਰ ਸਰਕਾਰਾਂ ਰਹੀਆਂ, ਐਦਾਂ ਦੀ ਕਦੀ ਦਿੱਕਤ ਆਈ?
ਦੇਖੋ, ਹੋਰ ਦਾ ਤਾਂ ਰੌਲਾ ਪਾਈਏ ਵੀ ਜੇ ਉਹ ਪੈਸੇ ਨਹੀਂ ਦੇ ਰਹੇ, ਉਹਨਾਂ ਤੇ ਪੈਸੇ ਦੇ ਦਿੱਤੇ, 2 ਸਾਲ ਹੋ ਗਏ ਪੈਸੇ ਆਇਆਂ ਨੂੰ। ਹੁਣ ਜਿਹੜੀ ਸਰਕਾਰ, ਮੁੱਖ ਮੰਤਰੀ ਇੱਥੇ ਐਕਵਾਇਰ ਨੋਡਲ ਏਜੰਸੀ ਕੌਣ ਹੈ? ਨੋਡਲ ਸਟੇਟ ਗਵਰਨਮੈਂਟ ਹੈ। ਸਟੇਟ ਗਵਰਨਮੈਂਟ ਨੇ ਜ਼ਮੀਨ ਐਕਵਾਇਰ ਕਰਕੇ ਦੇਣੀ, ਪੈਸਾ ਆਪਣਾ ਕੋਈ ਨਹੀਂ ਲੈਣਾ। ਉਲਟਾ ਜੇ ਜ਼ਮੀਨ ਐਕਵਾਇਰ ਕਰਨਗੇ, ਉਹਦੀ ਕੁਝ ਪਰਸੈਂਟੇਜ ਇਹਨਾਂ ਨੂੰ ਸਰਵਿਸ ਚਾਰਜ ਮਿਲਣੇ ਨੇ। ਇਹ ਫ੍ਰੀ ਕੰਮ ਨਹੀਂ ਹੋ ਰਿਹਾ, ਉਹਦਾ ਵੀ ਇਹਨਾਂ ਨੇ ਪੈਸੇ ਲੈਣੇ ਨੇ ਉਲਟਾ।
ਕਹਿੰਦੇ ਨੇ ਜੀ ਅਸੀਂ ਤਾਂ ਨਵੇਂ ਪ੍ਰੋਜੈਕਟ ਲੈਣੇ, ਜੇ ਫਿਰ ਪਹਿਲੇ ਨਾ ਸਿਰੇ ਚੜੇ ਤੇ ਫਿਰ ਉਹਨਾਂ ਦਾ
ਭਾਈ ਸਾਹਿਬ, ਨਵੇਂ ਕੀ ਲੈਣੇ ਆ? ਤੁਹਾਡੇ ਸਾਹਮਣੇ ਕਰੀਬ 15,000 ਕਰੋੜ ਦੇ ਪ੍ਰੋਜੈਕਟ ਜਿਹੜੇ ਆ, 15,000 ਕਿਉਂ 20,000 ਕਰੋੜ ਦੇ ਪ੍ਰੋਜੈਕਟ ਜਿਹੜੇ ਆ, ਉਹ ਤੁਹਾਨੂੰ ਗ੍ਰਹਿਣ ਲੱਗ ਗਿਆ।
ਜੀ।
ਉਹ ਹੁਣ ਜੇ ਦੁਬਾਰਾ ਇਹ ਆਊਗਾ, ਇਹਨੂੰ ਕਿੰਨਾ ਟਾਈਮ ਲੱਗੂਗਾ? ਦੁਬਾਰਾ ਟੈਂਡਰ ਹੁੰਦਾ ਕਿੰਨਾ ਟਾਈਮ ਲੱਗਣਾ? ਕੀ ਉਹ ਪੈਸੇ ਇੱਧਰ ਨੂੰ ਦੇ ਪਾਉਂਦੇ ਆ, ਨਹੀਂ ਦੇ ਪਾਉਂਦੇ? ਇੱਕ ਸਮਾਂ ਹੁੰਦਾ ਹੈ। ਅੱਜ ਉਹ ਸਾਰਾ ਕੁਝ ਕੋਲ ਹੈ, ਉਹ ਨਹੀਂ ਆਪਾਂ ਕਰ ਪਾ ਰਹੇ।
ਔਜਲਾ ਸਾਹਿਬ, ਹੱਥਾਂ 'ਚ ਲੈ ਲਏ, ਹੁਣ ਮੈਂ ਖੁਦ ਦੇਖੂੰਗਾ।
ਹੱਥਾਂ 'ਚ ਲੈ ਲਏ, ਹੱਥ ਖੋਲ ਦੇਣ ਫਿਰ, ਹੱਥਾਂ 'ਚ ਹੀ ਲੈ ਰੱਖ ਛੱਡਣੇ ਆ। ਸਾਨੂੰ ਤਾਂ ਦੁੱਖ ਆਉਂਦਾ ਆ, ਅਸੀਂ ਬਾਰਡਰ ਦੇ ਅਖੀਰ ਤੇ ਆ ਸਾਡਾ ਡਿਸਟ੍ਰਿਕਟ, ਔਰ ਅਸੀਂ ਇਹ ਸਾਰੇ ਪ੍ਰੋਜੈਕਟ ਦਾ ਸਭ ਤੋਂ ਵੱਡਾ ਜੇ ਲਾਭ ਹੈ ਤਾਂ ਅੰਮ੍ਰਿਤਸਰ ਨਗਰੀ ਨੂੰ ਆ, ਗੁਰੂ ਨਗਰੀ ਨੂੰ, ਕਿਉਂਕਿ ਅਸੀਂ ਸਾਡਾ ਵਪਾਰ ਹੈ ਇਹਦੇ ਉੱਤੇ, ਅਸੀਂ ਅੰਤਰਰਾਸ਼ਟਰੀ ਏਅਰਪੋਰਟ ਹੈ, ਅਸੀਂ ਵੈਲ ਕਨੈਕਟਡ ਹੈ by road, by air, by rail ਅੰਤਰਰਾਸ਼ਟਰੀ ਤੌਰ 'ਤੇ। ਅਸੀਂ ਤਾਂ ਇਹਨੂੰ ਹੋਰ ਵੱਡਾ ਕਰਨ ਦੀ ਸ਼ਹਿਰ ਦੇ ਕਈ ਪ੍ਰੋਜੈਕਟ ਲਿਆਉਣ ਦੀ ਸਰਕਾਰਾਂ ਤੋਂ ਮੰਗ ਕਰ ਰਹੇ ਹਾਂ। ਉਹ ਸਾਨੂੰ ਕਹਿ ਦਿੰਦੇ ਤੁਸੀਂ ਪਹਿਲੇ ਪੈਸੇ ਜਿਹੜੇ ਉਹਦੇ ਖਰਚ ਕੇ ਵਿਖਾਓ ਪਹਿਲੋਂ।
ਗੁਰੂ ਕੀ ਨਗਰੀ ਨੂੰ ਸਮਾਰਟ ਸਿਟੀ ਦਾ ਕਿਹਾ ਜਾਂਦਾ, ਪਰ ਇਹਨੂੰ ਵਾਂਝਾ ਕਿਉਂ ਕਰ ਦਿੱਤਾ ਜਾਂਦਾ ਔਜਲਾ ਸਾਹਿਬ?
ਵਾਂਝਾ ਕਿਸੇ ਨੇ ਨਹੀਂ ਕੀਤਾ। ਇਹਨਾਂ ਨੂੰ ਪੁੱਛੋ ਕਿਉਂ ਨਹੀਂ ਅਜੇ ਤੱਕ ਕੌਂਸਲ ਦੀਆਂ ਇਲੈਕਸ਼ਨਾਂ ਕਰਾਈਆਂ। ਅੱਜ ਲੋਕ ਤਰਾਸ ਤਰਾਸ ਕਰਨ ਡਏ ਨੇ। ਅੱਜ ਲੋਕ ਰੋਜ਼ ਕੂੜਾ ਦੇਖੋ ਸੜਕਾਂ ਦੇ ਉੱਤੇ ਭਰਿਆ ਪਿਆ, ਜਿੱਥੇ ਕੋਈ ਮਰਜ਼ੀ ਕੂੜੇ ਦੇ ਢੇਰ ਲਾਈ ਜਾਂਦੀ, ਕੰਪਨੀ ਕੋਈ ਧਿਆਨ ਨਹੀਂ ਦੇ ਰਹੀ, ਕੋਈ ਜ਼ਿੰਮੇਵਾਰੀ ਹੈ ਨਹੀਂਗਾ, ਅਫਸਰ ਮੌਜਾਂ ਕਰ ਰਹੇ ਨੇ।
ਨਹੀਂ, ਉਹਨਾਂ ਪ੍ਰੋਜੈਕਟ ਤੁਸੀਂ ਨਿਤਿਨ ਗਡਕਰੀ ਜੀ ਨੂੰ ਮਿਲੇ ਹੋ ਇਸ ਮਾਮਲੇ ਦੇ ਵਿੱਚ ਤੁਹਾਡੀ ਪਰਸਨਲ, ਕਿਉਂਕਿ ਤੁਸੀਂ ਵੀ ਕਈ ਵਾਰ ਪ੍ਰੋਜੈਕਟ ਲੈ ਕੇ ਗਏ ਹੋ।
ਕਰਪਸ਼ਨ ਕਰਪਸ਼ਨ ਸਿਰੇ ਤੇ ਚਲੇ ਗਈ ਹਰ ਗੱਲ ਦੀ। ਅਸੀਂ ਮੈਂ ਗਏ, ਮੇਰੇ ਨਾਲ ਸੁੱਖੀ ਰੰਧਾਵਾ ਜੀ ਸੀ, ਕੁਦਰਤੀ ਅਸੀਂ ਦੋਵੇਂ ਇਕੱਠੇ ਗਏ ਆ। ਉਹ ਆਂਦਾ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਸਮਝਾਓ, ਸਾਨੂੰ ਪ੍ਰੋਜੈਕਟ ਜਿਹੜੇ ਆ ਜ਼ਮੀਨ ਐਕਵਾਇਰ ਕਰਕੇ ਦੇਵੇ, ਮੇਰੇ ਹੱਥ ਖੜੇ ਨੇ, ਉਹਨਾਂ ਦੇ ਜਿਹੜੇ ਠੇਕੇਦਾਰ ਨੇ ਉਹ ਕੋਰਟ 'ਚ ਚਲੇ ਗਏ ਨੇ ਵੀ ਸਾਨੂੰ ਖਰਚੇ ਪਈ ਜਾਂਦੇ ਆ, ਸਰਕਾਰ ਸਾਨੂੰ ਪੈਸਾ ਦਿੰਦੀ ਨਹੀਂ, ਅਸੀਂ ਕਿਹੜੀ ਗੱਲੋਂ ਖਰਚਾ ਕਰਨਾ, ਜ਼ਮੀਨ ਅੱਗੇ ਐਕਵਾਇਰ ਕਰਕੇ ਦਿਓ ਤੁਸੀਂ। ਉਹ ਆਪਣਾ ਸੈਟਅਪ ਕਰ ਚੁੱਕੇ ਨੇ, ਉਹਨਾਂ ਆ ਕੇ ਇੱਥੇ ਆਪਣੇ ਪਲਾਂਟ ਲਾਤੇ ਨੇ, ਜਿਹਨੇ ਲੁੱਕ ਪਾਉਣੀ ਆ ਜਾਂ ਜਿਹਨੇ ਕੰਕਰੀਟ ਦਾ ਕੰਮ ਕਰਨਾ, ਸਾਰਾ ਕੁਝ ਹੋ ਰਿਹਾ। ਅੱਧੇ ਤੇ ਪੁਲ ਬਣੇ ਨੇ, ਔਰ ਤੁਸੀਂ ਇੱਧਰ ਬਾਰਡਰ 'ਤੇ ਜਾ ਕੇ ਵੇਖ ਲਓ, ਜਿਹੜੇ ਪੁਲ ਖੜੇ ਨੇ, ਜਿੱਥੇ ਉਹ ਸਰੀਆ ਖੜ ਗਿਆ, ਉਹ ਸਰੀਆ ਵੱਢ ਕੇ ਲੋਕ ਲੈ ਗਏ ਨੇ। ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਨਹੀਂ। ਜੇ ਕੋਈ ਪੁਲ ਦੇ ਥੱਲੇ ਲੱਗਦੀਆਂ ਨੇ ਟਰੇਆਂ ਲਾਉਣ ਵਾਸਤੇ, ਲੈਂਟਰ ਪਾਉਣ ਲਈ, ਉਹ ਟਰੇਆਂ ਖੋਲ੍ਹ ਕੇ ਲੋਕ ਲੈ ਗਏ ਨੇ। ਕੌਣ ਕੀ ਹੋ ਰਿਹਾ ਆ?
ਪਰ ਕਿਸਾਨ ਵੀ ਦੂਜੇ ਬੰਨੇ ਕਹਿ ਰਹੇ ਜੀ ਸਾਨੂੰ ਉਚਿਤ ਮੁਆਵਜ਼ਾ ਨਹੀਂ ਮਿਲਦਾ ਪਿਆ, ਅਸੀਂ ਇਸ ਕਰਕੇ
ਜਿਹੜੇ ਦੇਖੋ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ, ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ। ਜੇ ਕਿਸੇ ਨੂੰ ਘੱਟ ਆ ਉਹਦਾ ਕਾਨੂੰਨੀ ਹੱਲ ਹੈ, ਉਹ ਮੁੱਖ ਮੰਤਰੀ ਬਹਿ ਕੇ ਗੱਲ ਕਰ ਲੇ। ਸਾਰਾ ਥੋੜਾ ਪ੍ਰੋਜੈਕਟ ਇਸ ਤੇ ਲਮਕਾ ਦਿਆਂਗੇ।
ਸਰ, ਫਰਦਰ ਆਪਣਾ ਲਾਈਨ ਆਫ ਐਕਸ਼ਨ ਕੀ ਹੈ ਮਤਲਬ?
ਫਰਦਰ ਦੇਖੋ ਸਾਡੀ ਤਾਂ ਡਿਮਾਂਡ ਹੈ ਲਾਈਨ ਆਫ ਐਕਸ਼ਨ ਤੇ ਅਸੀਂ ਸਰਕਾਰ ਦਾ ਇਹਨੂੰ ਸਰਕਾਰ ਨੂੰ ਹੀ ਇਹਨਾਂ ਦੇ ਆੜੇ ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ, ਇਹਨਾਂ ਨੂੰ ਘੇਰਾਂਗੇ ਵੀ ਭਾਈ ਤੁਸੀਂ ਕਿੱਥੇ ਕੀ ਕਰ ਰਹੇ ਜੀ। ਤੁਸੀਂ ਪ੍ਰੈਸ ਦੇ ਅੱਗੇ ਸਿਰਫ ਸਵਾਏ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਇਲਾਵਾ ਜਿਹੜਾ ਧਰਾਤਲ ਦੀ ਸਥਿਤੀ ਉਹਦੇ ਵੱਲ ਵੀ ਗੌਰ ਕਰੋ। ਆ ਤੁਹਾਡੇ ਸਾਹਮਣੇ ਤੁੰਗ ਢਾਬ ਸ਼ੁਰੂ ਕੀਤੀ ਸੀ ਨਾ, ਚਲੋ ਮੈਨੂੰ ਇੰਨਾ ਖੁਸ਼ੀ ਹੋਈ ਵੀ ਚਲੋ ਇਹਨਾਂ ਨੂੰ ਇਹ ਤਾਂ ਪਤਾ ਲੱਗਣਾ ਕੰਮ ਤੁਹਾਡਾ ਹੈ। ਪਹਿਲੋਂ ਪਹਿਲੋਂ ਮੇਰੇ ਦੁਆਲੇ ਸੀ ਕਿ ਇਹ ਔਜਲਾ ਸਾਹਿਬ ਦਾ ਕੰਮ ਹੈ, ਫਿਰ ਉਹ ਮੰਨ ਗਏ ਵੀ ਅਸੀਂ ਕਰਨਾ ਜੀ, ਅਸੀਂ ਬਣਾ ਰਹੇ ਹਾਂ।
120 ਕਰੋੜ ਲਾ ਰਹੇ
ਉਹ ਵੇਖ ਲਓ, ਦੋ ਜਾ ਕੇ ਉਹ ਵੀ ਮਾੜੀ ਜੀ ਵੇਖ ਆਇਓ, 2 ਕਿ 3 ਦਿਨ ਚੱਲੀ ਜੇ, ਉਹ ਉੱਥੇ ਦੇ ਉੱਥੇ ਹੀ ਹੈ ਸਾਰਾ ਕੁਝ।
120 ਕਰੋੜ ਰੁਪਏ ਲਾਇਆ ਸਰਕਾਰ ਕਹਿੰਦੀ ਹੈ ਸਫਾਈ ਹੋਈ।
120 ਕਰੋੜ ਕਿੱਥੇ ਲੱਗਿਆ ਜੀ? 120 ਕਰੋੜ ਦਾ ਪ੍ਰੋਜੈਕਟ ਆਂਦੇ ਬਣਿਆ, ਉਹ ਗਲਤ ਮਿਸਇੰਟਰਪ੍ਰੀਟ ਕਰਦੇ, ਪਰ ਉਹ ਵੀ ਅਜੇ ਫਾਈਨਲ ਨਹੀਂ ਹੋਇਆ। ਅਸੀਂ ਤਾਂ ਕਹਿੰਦੇ ਬਣਾਓ, ਦੱਸੋ ਜੇ ਪੈਸੇ ਨਹੀਂ ਹੈਗੇ ਅਸੀਂ ਸਰਕਾਰ ਤੋਂ ਅੱਗੋਂ ਲੈ ਕੇ ਆਈਏ, ਪਰ ਸਰਕਾਰ ਉਹ ਦਊਗੀ ਕਿੱਦਾਂ? ਜਿਹੜੇ ਪਹਿਲੇ ਪੈਸੇ ਦਿੱਤੇ 20,000 ਕਰੋੜ ਰੁਪਈਆ, ਉਹ ਤਾਂ ਕਿਸੇ ਬੰਨੇ ਲੱਗ ਨਹੀਂ ਰਿਹਾ ਇਹਨਾਂ ਤੋਂ।
ਮੁੱਖ ਮੰਤਰੀ ਅੰਮ੍ਰਿਤਸਰ ਆ
ਬਿਲਕੁਲ ਮਿਲਾਂਗੇ, ਕੋਸ਼ਿਸ਼ ਕਰਾਂਗੇ ਮੈਂ ਉਹਨਾਂ ਨੂੰ ਮਿਲਣ ਦੀ, ਮਿਲ ਕੇ ਵੀ ਉਹਨਾਂ ਨੂੰ ਗੱਲ ਕਰਾਂਗੇ। ਇਹ ਅੰਮ੍ਰਿਤਸਰ ਦਾ ਮਸਲਾ ਆ ਔਰ ਇਹ ਗੁਰੂ ਨਗਰੀ ਦਾ ਔਰ ਇਸ ਖਿੱਤੇ ਦਾ ਮਸਲਾ ਹੈ। ਔਰ ਸਾਨੂੰ ਬਿਆਸ ਤੋਂ ਬਾਅਦ ਸਾਡੇ ਕੋਲ ਜਿਹੜਾ ਵੱਡਾ ਕੋਈ ਐਕਸਪ੍ਰੈਸ ਵੇ ਆਉਣਾ ਸੀ, ਇਹੀ ਆ। ਇਹ ਜੇ ਨਹੀਂ ਆਉਂਦਾ ਤਾਂ ਸਾਨੂੰ ਸਭ ਤੋਂ ਵੱਡਾ ਨੁਕਸਾਨ ਮਾਝੇ ਧਰਤੀ ਨੂੰ, ਇਸ ਧਰਤੀ ਨੂੰ ਹੋਣਾ, ਕਿਉਂਕਿ ਪਰਲੇ ਤੇ ਜੇ ਬਠਿੰਡੇ ਦੂਰ ਹੈ, ਉੱਥੋਂ ਸਿੱਧੀ ਦਿੱਲੀ ਨੂੰ ਜਾਂਦੀ ਵਾਇਆ ਰੋਹਤਕ ਤੁਸੀਂ ਚਲੇ ਜਾਓ, ਉਹਨਾਂ ਦੇ ਰਾਹ ਤੇ ਆਲਰੇਡੀ ਦਿੱਲੀ ਨੂੰ ਹੈਗੇ ਨੇ। ਸਾਨੂੰ ਮੁਸ਼ਕਲ ਆ ਮਾਝੇ ਵਾਲੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਇੱਥੇ ਨੋਟਿਸ ਲਵੇ ਇਮੀਡੀਏਟਲੀ, ਬਾਕੀ ਕੰਮ ਛੱਡ ਕੇ ਜ਼ਮੀਨਾਂ ਐਕਵਾਇਰ ਕਰੇ ਅਗਲੇ ਆਉਣ ਵਾਲੇ 10-15 ਦਿਨ ਦੇ ਵਿੱਚ, ਔਰ ਜਿਹੜੇ ਬੰਦੇ ਕੋਈ ਗਲਤ ਅਨਸਰ ਨੇ ਜਿਨ੍ਹਾਂ ਨੇ ਹਮਲੇ ਕੀਤੇ, ਉਹਨਾਂ ਦੇ ਸਖਤੀ ਨਾਲ ਪੇਸ਼ ਆਵੇ।
ਠੀਕ।
ਠੀਕ।